ਲੈ ਸੱਜਣੋ, ਪਿੰਡ ਰੂੜੇ ਕੇ ਕਲਾਂ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਤੋਂ ਨਾ ਇੱਕ ਬਹੁਤ ਵੱਡੀ ਝੋਟੀ ਲੱਗਿਆ ਦਿਖਾਉਣ, ਇੱਕ ਘਰੇਲੂ ਸੱਜਣ ਦੇ ਘਰੋਂ ਦਿਖਾਉਣ ਲੱਗਿਆ। ਤਾਜੀ ਸੂਈ ਨਾਲ ਕੱਟੀ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਦਾਂਗੇ। ਤੇ ਇਹਦੀ ਮਾਂ ਦਾ ਵੀ ਦੁੱਧ ਬਾਈ ਕਹਿੰਦਾ ਖਾਸਾ ਚੰਗਾ ਚਵਾਇਆ ਹੋਇਆ, ਤੇ ਇਹ ਝੋਟੀ ਨੇ ਵੀ ਪਹਿਲਾਂ ਨੇ ਬਾਈ ਕਹਿੰਦਾ ਚੋਖਾ ਦੁੱਧ ਚਵਾਇਆ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾਵਾਂਗੇ। ਆ ਜਾਓ ਜ਼ਰੂਰ ਦੇ ਬੰਨੇ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਮੱਘਰ ਸਿੰਘ ਜੀ, ਪਿੰਡ ਰੂੜੇ ਕੀ, ਫੋਨ ਨੰਬਰ ਪੰਝੱਤਰ ਜ਼ੀਰੋ ਚੁਰਾਸੀ ਅਠਾਈ ਸੱਤ ਸੋਲਾਂ।
ਫੋਨ ਨੰਬਰ ਜੀ। ਹਾਂਜੀ। ਪਚੱਤਰ ਜ਼ੀਰੋ ਚੁਰਾਸੀ ਅਠਾਈ ਸੱਤ ਸੌ ਸੋਲਾਂ।
ਅਠਾਈ ਸੱਤ ਸੋਲਾਂ
ਤੇ ਮੱਘਰ ਸਿੰਘ ਜੀ, ਸੂਆ ਕਿਹੜਾ ਰਹੂਗੀ ਝੋਟੀ ਇਹ?
ਹਾਂਜੀ। ਸੂਆ ਦੂਜਾ ਜੀ।
ਓਰੀਜਨਲ ਦੂਜਾ ਸੂਆ।
ਦੂਜਾ ਜੀ।
ਤੇ ਇਹਦੀ ਮਾਂ ਦਾ ਤੁਸੀਂ ਦੱਸਦੇ ਸੀ ਵੀ ਕਿੰਨਾ ਕੁ ਦੁੱਧ ਸੀਗਾ?
ਬਾਈ ਲੀਟਰ ਦੁੱਧ ਤੀ ਇਹਦੀ ਮਾਂ।
ਬਾਈ ਕਿਲੋ।
ਹਾਂਜੀ।
ਖੜੀ ਆ ਕਿ ਵੇਚਤੀ ਆਪਾਂ?
ਉਹ ਵੇਚਤੀ ਜੀ, ਅਕਲੀਏ ਦੇ ਲੈ ਗਈ ਤੀ ਵਪਾਰੀ।
ਕਿੱਥੇ? ਅਕਲੀਆਂ ਦੇ।
ਹਾਂਜੀ।
ਠੀਕ ਆ ਗੱਲ, ਉਹ ਵਪਾਰੀ ਲੈ ਗਏ, ਵਪਾਰੀਆਂ ਤੋਂ ਤਾਂ ਪਤਾ ਨਹੀਂ ਕਿੱਧਰ ਲੰਘ ਗਈ ਹੋਣੀ ਹੈ ਨਾ।
ਵਪਾਰੀਆਂ ਤੋਂ ਪਤਾ ਨਹੀਂ ਕਿੱਧਰ।
ਘਰੇਲੂ ਸੱਜਣ ਕੋਲੇ ਹੁੰਦੀ ਆਪਾਂ ਦਿਖਾ ਵੀ ਦਿੰਦੇ ਆ।
ਹਾਂਜੀ, ਉਹ ਬੰਦਿਆਂ ਤੋਂ ਜਾਣੀ ਕਿ ਆਪਾਂ ਕੁਹਾ ਵੀ ਸਕਦੇ ਹਾਂ ਵੀ ਇਹਦੀ ਮਾਂ ਥੱਲੇ ਇੰਨਾ ਦੁੱਧ ਸੀ। ਉਹ ਪਿੱਛੋਂ ਵੀ ਆਏ ਤੇ ਆਦੇ ਦੁੱਧ ਹੀ ਵਾਲਾ ਤੀ ਆਦੇ।
ਠੀਕ ਆ ਜੀ, ਠੀਕ ਆ ਗੱਲ। ਤੇ ਇਹਦਾ ਪਤਾ ਮੱਘਰ ਸਿੰਘ ਭਾਈ ਆਪਾਂ ਨੂੰ ਕਿਹੜੇ ਟੀਕੇ ਦੀ ਆਪ ਇਹ?
ਇਹ ਤਾਂ ਜੀ ਝੋਟਾ ਸਰਸੇ ਵੱਲੋਂ ਆਇਆ ਤੀ, ਉਹਦੀ ਹੈ।
ਠੀਕ ਆ ਗੱਲ, ਹਰਿਆਣੇ ਚੋਂ ਆਇਆ ਹੋਇਆ ਜੀ।
ਹਾਂ, ਹਰਿਆਣੇ ਚੋਂ ਝੋਟਾ ਆਇਆ ਤੀ, ਉਹ ਝੋਟੇ ਦੀ ਹੈ।
ਠੀਕ ਆ ਜੀ, ਠੀਕ ਆ ਗੱਲ। ਇਹਨੇ ਦੁੱਧ ਕਿੰਨਾ ਚਵਾਇਆ ਜਮੀ ਚੋਣ ਵਾਲਾ?
ਇਸ ਟਾਈਮ ਜਾਣੀ ਕਿ ਪਹਿਲੇ ਸੂਏ ਨੇ ਸੋਲਾਂ ਕਿਲੋ ਦਿੱਤਾ ਹੈ।
ਲੰਬਾ ਟਾਈਮ ਦਿੰਦੀ ਆ ਦੁੱਧ?
ਲੰਮਾ ਟਾਈਮ ਜੀ, ਲੰਮਾ ਟਾਈਮ।
ਤੋਰ ਦੋ ਜੀ ਬਾਹਰਲੇ ਬੰਨੇ। ਲੈ ਬਾਕੀ ਸੱਜਣੋ, ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਰਸ਼ੀਅਨ ਟੈਂਕ ਵਾਲਾ ਕੰਮ ਹੀ ਆ। ਵੱਡੀ ਆ ਗਈ, ਪੂਰੀ ਫੁੱਲ ਵੱਡੀ ਚ ਆ ਗਈ, ਤੇ ਹਵਾਨਾ ਮੈਂ ਇਹ ਕਹੂੰਗਾ ਐਨ ਰੱਖਦੇ ਆ ਫਿਕਸ ਫਿਕਸ ਲੇਵਾ। ਇੱਕ ਪੈਰ ਗਾਹਾਂ ਕਰਾ ਦਿਓ ਜੀ ਮਾੜਾ ਜਿਹਾ, ਤੇ ਬਾਕੀ ਇੱਥੋਂ ਕਰ ਸਕਦੇ ਹੋ। ਜੇ ਇੱਕ ਵੱਡੀ ਵਾਲਾ ਕੋਈ ਲੇਖਾ ਨਹੀਂ, ਲੈ ਚਲੋ ਜੀ ਘੁਮਾ ਕੇ। ਸੂਈ ਨੂੰ ਕਿੰਨੇ ਕੁ ਘੰਟੇ ਹੋ ਗਏ ਇਹਨੂੰ?
ਸੂਈ ਨੂੰ ਬਈ ਚਾਰ ਘੰਟੇ ਹੋ ਗਏ ਜੀ।
ਤਿੰਨ ਤੋਂ ਚਾਰ ਘੰਟੇ।
ਹਾਂਜੀ ਹਾਂ।
ਠੀਕ ਆ ਗੱਲ। ਜੇਰ ਤਾਂ ਨਹੀਂ ਪਈ ਅਜੇ?
ਨਹੀਂ, ਜੇਰ ਪਈ ਨਹੀਂ।
ਆ ਜੇਰ ਅਜੇ ਪੈਂਡਿੰਗ ਆ। ਤੇ ਉੱਤੋਂ ਬਾਕੀ ਬਾਡੀ ਚੈੱਕ ਕਰ ਸਕਦੇ ਹੋ, ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। ਤੇ ਬਾਕੀ ਇੱਥੋਂ ਕਰ ਲਿਓ ਚੈੱਕ, ਚੜਾਈ ਵੀ ਫੁੱਲ ਆ, ਘੇਰਾ ਹੋਰ ਘੁਮਾ ਦਿਓ ਜੀ, ਚੜਾਈ ਵੀ ਫੁੱਲ ਆ ਗਈ। ਤੇ ਲੰਬਾਈ ਇਹ ਕਹੂੰਗਾ ਬਹੁਤ ਵਿਸ਼ਾਲ ਝੋਟੀ ਆ। ਸੂਆ ਬਾਈ ਦੂਜਾ ਓਰੀਜਨਲ?
ਸੂਆ ਦੂਜਾ ਜੀ।
ਕਿੰਨਾ ਦੁੱਧ ਦੱਸਿਆ ਤੁਸੀਂ ਪਹਿਲਣ ਦਾ?
ਸੋਲਾਂ ਲੀਟਰ ਜੀ।
ਪਹਿਲਾਂ ਨੇ ਚਵਾਇਆ ਬਾਈ ਕਹਿੰਦਾ ਸੋਲਾਂ ਕਿਲੋ, ਤੇ ਇਹਦੀ ਮਾਂ ਦਾ ਮਿਲਕ ਰਿਕਾਰਡ ਰਿਹਾ ਬਾਈ ਕਿਲੋ ਦਾ। ਚੰਗੇ ਸੀਮਨ ਦੀ ਆ ਬਾਈ ਕਹਿੰਦਾ। ਇਹ ਝੋਟਾ ਆਇਆ ਦੀ ਹਰਿਆਣੇ ਚੋਂ, ਹਿਸਾਰ ਆਪਣੇ ਸਰਸਾ ਸਾਈਡ ਤੋਂ, ਉਹਦੀ ਕੱਟੀ ਆ ਗਈ। ਤੇ ਦੁੱਧ ਕਿੰਨਾ ਕੁ ਲੰਮਾ ਟਾਈਮ ਪਿਆ ਗਈ ਬਾਈ ਇਹ?
ਦੁੱਧ ਨੇ ਅੱਠ ਮਹੀਨੇ ਪਿਆ ਜੀ।
ਅੱਠ ਮਹੀਨੇ।
ਹਾਂਜੀ ਹਾਂ।
ਕਿੰਨੇ ਕੁ ਦੁੱਧ ਤੋਂ ਡਰਾਈ ਕਰੀ ਆਪਾਂ ਇਹ?
ਇਹ ਸੱਤ ਕਿਲੋ ਤੋਂ ਜੀ।
ਸੱਤ ਕਿਲੋ ਤੋਂ ਲਾਸਟ ਤੇ ਜਾ ਕੇ।
ਹਾਂਜੀ ਹਾਂ।
ਆ ਸੱਤ ਕਿਲੋ ਤੋਂ ਤਾਂ ਬਾਈ ਕਹਿੰਦਾ ਇਹ ਦੁੱਧੋਂ ਆਪਾਂ ਨੇ ਛੱਡੀ ਆ। ਅੱਠ ਮਹੀਨੇ ਦੁੱਧ ਪਿਆ ਗਈ। ਦੋ ਮਹੀਨੇ ਪਹਿਲਾਂ ਜੇ ਡਰਾਈ ਹੋਈ ਤਾਂ ਉਹ ਵੀ ਬਾਈ ਹੋਰੀ ਕਹਿੰਦੇ ਨਾ ਸੱਤ ਕਿਲੋ ਤੋਂ ਹੋਈ ਆ। ਫੇਸ ਕਰ ਦੋ ਜੀ ਉਰਲੇ ਬੰਨੇ। ਤੇ ਇੱਥੇ ਤੇ ਇਹਦੇ ਕੱਦ ਦਾ ਆਈਡੀਆ ਲਾ ਲਿਓ। ਛੋਟੀ ਤਾਂ ਨਾ ਇਹਨੂੰ ਕੋਈ ਸੱਜਣਾ ਮੰਨ ਕੇ ਆਵੇ ਨਾ, ਵੱਡੀ ਤਾਂ ਇਹ ਐਡੀ ਕਾ ਵੀ ਯਾਰ ਇਹ ਖਾਸੇ ਵੱਡੇ ਟੈਂਪੂ 'ਚ ਚੜ ਕੇ ਜਾਊਗੀ ਜੇ ਠੇਠ ਪੰਜਾਬੀ ਜੀ ਕਹਿੰਦਾ ਤੁਹਾਨੂੰ। ਇਹ ਲੱਭੀ ਇੱਥੋਂ ਕਰਾ ਦੀ ਚੈੱਕ ਕੁਆਲਿਟੀ, ਤੇ ਬਾਈ ਦੇ ਕੱਦ ਦੇ ਹਿਸਾਬ ਨਾਲ ਇੱਥੋਂ ਆਈਡੀਆ ਕਰਾ ਦੀ। ਐਡਾ ਕੱਦ ਮੈਂ ਇਹ ਕਹੂੰਗਾ ਵੀ ਯਾਰ ਨੁਕਰੇ ਬਸ਼ੇਰੇ ਦਾ ਹੁੰਦਾ ਜਿੱਡਾ ਕੱਦ ਇਹ ਝੋਟੀ ਦਾ। ਬਾਈ ਕੱਢੇ ਬਾਹਰਲੇ ਬੰਨੇ, ਇੱਥੇ ਰੋਕਿਓ ਮਾੜੀ ਜਿਹੀ ਧੁੱਪੇ ਜੀ। ਸਿੰਘ ਰੀਜਨਲ ਆ ਗਿਆ ਬਾਈ ਹਨਾ?
ਜਮਾ ਜੀ।
ਚਵਾਈ ਦੀ ਕਿਵੇਂ ਆ?
ਚਵਾਈ ਤਾਂ ਜੀ ਬਾਹਲੀ ਪੋਲੀ ਆ, ਹੱਦੋਂ ਵੱਧ ਹੀ ਬਾਹਲੀ ਪੋਲੀ।
ਪੋਲੀ ਆ ਜਮੀ, ਚਾਹੇ ਕੋਈ ਮੈਂ ਕਹੂੰਗਾ ਵੀ ਬੁੜੀ ਚੋਲੇ।
ਮਹਾ ਕੋਈ ਮਰਜ਼ੀ ਚੋਈ ਜਾਵੇ।
ਕਮਾ ਲਿਆ ਬਾਈ, ਕਮਾ ਲਿਆ, ਕਮਾ ਲਿਆ। ਇੱਥੋਂ ਲੱਭੀ ਸਿੰਗਾਂ ਦੀ ਬਣਾਵਟ ਕਰਾ ਦੀ, ਫੇਸ ਤੋਂ ਚੈੱਕ। ਲੈ ਚਲੋ ਬਾਈ ਬੱਚੇ ਤੇ ਲੈ ਚਲੋ ਅੰਦਰਲੇ ਬੰਨੇ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਦੱਸਿਆ ਦੀ?
ਬਾਈ ਲੀਟਰ ਜੀ।
ਬਾਈ ਕੇਜੀ। ਲੈ ਚਲੋ ਅੰਦਰਲੇ ਬੰਨੇ। ਨਾਲ ਇਹਦੇ ਕੱਟੀ ਆ ਬਾਈ?
ਕੱਟੀ ਹੈ ਜੀ।
ਕੱਟੀ ਦੇ ਟੀਕੇ ਦਾ ਪਤਾ ਕਿਹੜੇ ਦੀ ਆ ਇਹ?
ਨਹੀਂ, ਕੱਟੀ ਦਾ ਟੀਕਾ ਨਹੀਂ, ਸਰਕਾਰੀ ਤੋਂ ਭਰਾਤੀ ਜੀ।
ਸਰਕਾਰੀ ਡਾਕਟਰ ਤੋਂ?
ਹਾਂਜੀ ਹਾਂ।
ਠੀਕ ਆ ਗੱਲ, ਸੀਮਨ ਸਰਕਾਰੀ ਲੱਗਿਆ, ਬੱਲ ਆ ਗਿਆ ਮੱਥੇ 'ਚ ਤੇ ਪਛਾਣ ਵਾਲੇ ਪੈਰ ਵੀ ਚਿੱਟੇ ਆ ਗਏ ਦੋਨੇ।
ਪਿਛਲੇ ਪੈਰ ਵੀ ਚਿੱਟੇ ਜੀ।
ਪਰ ਉਦਾਂ ਬੂਥ ਬਾਥ ਕੱਟੀ ਦੀ ਚੰਗੀ ਆ ਬਾਈ। ਇੱਥੇ ਇੱਥੇ ਰੋਕ ਲਓ, ਇੱਧਰਲੇ ਬੰਨੇ ਘੁਮਾ ਲਓ, ਪਛਾਣ ਤੋਂ ਇੱਧਰ ਨੂੰ ਕਰ ਦਿਓ। ਤੇ ਚਵਾਈ ਦੀ ਜਿਵੇਂ ਬਾਈ ਨੇ ਦੱਸਿਆ ਬਿਲਕੁਲ ਪੋਲੀ, ਤੇ ਜਿਹੜਾ ਪਹਿਲਣ ਦਾ ਰਿਕਾਰਡ ਆ ਉਹ ਆ ਗਿਆ ਸੋਲਾਂ ਕੇਜੀ ਦਾ। ਹਲਾਉਣੀ ਖਾਸੀ ਮੁਸ਼ਕਲ ਆ ਲੱਭੀ, ਇਕੱਲੇ ਬੰਦੇ ਵਾਲਾ ਕੰਮ ਨਹੀਂ ਹੈਗਾ ਵੀ ਇਹਨੂੰ ਧੱਕ ਕੇ ਐ ਪਰਾਂ ਕਰ ਦੂਗਾ। ਇਹ ਤਾਂ ਮੇਰਾ ਖਿਆਲ ਆ ਦੋ ਮੱਝਾਂ ਜਿੰਨਾ ਭਾਰ ਹੋਊਗਾ ਬਾਈ ਇਹ ਨਾ।
ਦੋ ਜਿੰਨਾ ਜੀ, ਦੋ ਜਿੰਨਾ।
ਆ ਬਾਈ ਨੂੰ ਵੀ ਖਿੱਚੀ ਫਿਰਦੇ ਇਹਨਾਂ ਨੇ, ਬਾਈ ਵੀ ਭਲਵਾਨਾਂ ਵਰਗਾ ਸਰੀਰ ਪਿਆ। ਇਹ ਇੱਥੇ ਇੱਥੇ ਰੋਕ ਲਈ, ਕੋਈ ਗੱਲ ਨਹੀਂ, ਇੱਥੋਂ ਕਰਾ ਦੇ ਲੱਭੀ ਜਾ ਕੋਈ। ਥਣ ਲੇਵੇ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਇਹ ਇੱਥੋਂ ਬੂਥ ਵਾਲੇ ਪਾਸੇ ਮਾਰਦੇ ਹੁਣ ਕੈਮਰਾ, ਤਸੱਲੀ ਕਰਾ ਦੇ। ਬਾਈ ਨੇ ਇਹੀ ਗੱਲ ਆਖੀ ਸੀ, ਕਹਿੰਦਾ ਜਦੋਂ ਤੁਸੀਂ ਮੇਰੀ ਤਸੱਲੀ ਕਰਾਉਣੀ ਆ, ਤੇ ਵਾਅਦਾ ਵੀ ਬਾਈ ਨੇ ਇਹੀ ਕੀਤਾ ਸੀ ਵੀ ਬਾਈ ਜਦੋਂ ਤੇਰੀ ਤਸੱਲੀ ਹੋ ਗਈ ਉਦੋਂ ਜਾਣਾ ਤੇਰੇ ਘਰੋਂ ਤਸੱਲੀ ਕਰਾ ਕੇ। ਆ ਲੈ ਉਰਲੇ ਬੰਨੇ ਥੋੜਾ ਡਰਦੀ ਆ ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾੜਾ ਜਿਹਾ ਮੰਨ ਗਈ ਹੁਣ, ਉਹ ਨਹੀਂ ਮੰਨਦੀ ਜਮੀ।
ਤੇ ਉਰ ਉਰਲੇ ਬੰਨੇ ਮਾਰਦੀ ਲੱਭੀ, ਅੰਦਰਲੇ ਬੰਨੇ ਨਾ ਆਰਡਰ ਤੇ ਮਾਰਦੀ ਕੈਮਰਾ, ਨਸਾਂ ਨੁਸਾਂ ਕਰਾ ਦੀ ਚੈੱਕ। ਇਹ ਇੱਥੋਂ ਮਾਰਦੇ ਕੈਮਰਾ ਬਾ ਬੰਦੇ ਬੰਦੇ ਉੱਥੇ ਖੁੱਲੀ ਜੀ ਬੰਦੇ, ਕੋਈ ਗੱਲ ਨਹੀਂ।
ਉਹ ਤਾਂ ਪਤਾ ਹੀ ਨਹੀਂ ਲੱਗਦਾ ਇਹਨੂੰ ਜੀ,
ਆ ਲੈ ਚਲੇ ਇੱਧਰਲੇ ਬੰਨੇ, ਉਹ ਖੜਾ ਲਾ ਨੂੰ ਜਿੱਥੇ ਮਰਜੀ ਹੈ ਨਾ।
ਜਿੱਥੇ ਮਰਜੀ ਜੀ, ਮੈਨੂੰ ਕੋਈ ਬਾਤ ਮੈਂ ਕਿਹਾ ਕੋਈ ਬ- ਹਾਂਜੀ ਹਾਂ, ਉਹ ਤਾਂ ਕੋਈ ਉਹ ਵੀ ਲੰਮਾ ਸਮਾਂ ਜੀ।
ਠੀਕ ਆ ਗੱਲ, ਜਿਸ ਤਰ੍ਹਾਂ ਖੜੀ ਆ ਉਰੇ, ਉਹ ਥੋੜਾ ਕੈਮਰੇ ਕਰਕੇ ਉੱਪਰਾ ਕਰੂਗੀ ਹੈ ਨਾ। ਤੇ ਇਹਦੀ ਮਾਂ ਵੀ ਬਾਈ ਦੁੱਧ ਲੰਬਾ ਸਮਾਂ ਹੁੰਦੀ, ਤੇ ਇਹਦਾ ਰੇਟ ਕਹਿ ਲਈਏ ਜੇ ਆਪਾਂ, ਰੇਟ ਇਹਦਾ ਕਿੰਨਾ ਕਰੂਗਾ
ਰੇਟ ਇਹਦਾ ਫੋਨ ਤੇ ਦੱਸਾਂਗੇ ਹਾਂਜੀ, ਫਿਰ ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ ਤੁਸੀਂ।
ਫੋਨ ਤੇ? ਰਹੂ ਕੁਆਲਿਟੀ ਦੇ ਹਿਸਾਬ ਨਾਲ ਰਹੂ, ਮੱਲੋ ਕੁਆਲਿਟੀ ਦੇ ਹਿਸਾਬ ਨਾਲ ਜਿੱਦਾਂ ਦੀ ਇਹਦੀ ਕੁਆਲਿਟੀ ਆ, ਉਹੀ ਗੱਲ ਆ ਵੀ ਕੋਈ ਸੱਜਣਾ ਜ਼ਿਆਦੇ ਥੋੜੇ ਪੈਸਿਆਂ ਵਾਲਾ ਫੋਨ ਨਾ ਲਾਵੇ ਬਾਈ, ਹਨਾ।
ਹਾਂਜੀ ਹਾਂ।
ਹਾਂ, ਰੇਟ ਇਹਦਾ ਚੋਖਾ ਰਹੂਗਾ, ਉਹ ਹਿਸਾਬ ਨਾਲ ਬਾਈ ਦਾ ਨੰਬਰ ਲਾ ਲਿਓ, ਨੰਬਰ ਬੋਲ ਦਿਓ ਜੀ।
ਨੰਬਰ ਪਝੱਤਰ ਜ਼ੀਰੋ ਚੁਰਾਸੀ ਅਠਾਈ ਸੱਤ ਸੋਲਾਂ ਜੀ,
ਹਾਂਜੀ, ਪਚੱਤਰ ਜ਼ੀਰੋ ਚੁਰਾਸੀ ਅਠਾਈ ਸੱਤ ਸੌ ਸੋਲਾਂ ਦਾ।
ਅਠਾਈ ਸੱਤ ਸੋਲਾਂ।
ਧਾਰਾਂ ਦਿਖਾ ਦਾਂਗੇ ਦੋ ਦੋ ਮਾਰ ਕੇ ਦੀਆਂ, ਆ ਬੰਨ ਕੇ ਮਾਰ ਦੋ।
ਹਾਂਜੀ ਹਾਂ।
ਤੇ ਬਾਕੀ ਸਾਡੇ ਨਾਲ ਬੌਲਾ ਹੀ ਆ, ਚਵਾਈ ਤੁਹਾਨੂੰ ਚੈੱਕ ਕਰਾ ਦੇਣਾ, ਐਨ ਮੋਟੀ ਤੇ ਪੋਲੀ ਚਵਾਈ, ਜਿੱਦਾਂ ਬਾਈ ਨੇ ਦੱਸੀ ਆ ਉਦਾਂ ਦੀ ਰਹੂਗੀ। ਅਗਲੇ ਥਾਣਾ ਚੋਂ ਵੀ ਮਾਰ ਦਿਓ ਜੀ, ਕਿਉਂਕਿ ਬੱਚਾ ਨਹੀਂ ਇਹਨੂੰ ਆਪਾਂ ਨੇ ਲਾਇਆ, ਧਾਰ ਦੇ ਕੇ ਇਦਾਂ ਹੀ ਬਹਿ ਗਏ ਬਾਈ ਵਰਗੇ, ਠੰਡੀ ਇੰਨੀ ਕਾ ਸੁਭਾਅ ਦੀ। ਇਹ ਇੱਥੋਂ ਕਰ ਸਕਦੇ ਚੈੱਕ, ਫੁੱਲ ਮੋਟੀ ਚਵਾਈ ਆ ਗਈ। ਬਾਹਰ ਛੱਡ ਦਿਓ ਜੀ, ਚਵਾਈ ਵਾਲਾ ਕੰਮ ਸੌ ਦਾ ਸੌ ਰਹੂਗਾ। ਤੇ ਠੰਡੀ ਸੀਲ ਤੁਹਾਨੂੰ ਚੈੱਕ ਕਰਾ ਦੂੰਗਾ, ਸਾਈਡ ਨੂੰ ਹੋ ਜਾਓ ਜੀ ਥੋੜਾ ਜਿਹਾ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਬਾਡੀ ਦੀ ਬਣਤਰ ਤੋਂ ਲਾ ਕੇ ਸਾਰੀ ਝੋਟੀ ਸੌ ਦੀ ਸੌ ਰਹਿਣ ਵਾਲੀ ਆ। ਨਾਲ ਇਹਦੇ ਆ ਗਈ ਕੱਟੀ। ਤੇ ਰੇਟ ਇਹਦਾ ਰਹੂਗਾ ਫੋਨ ਤੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਲਗਾਤਾਰ। ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।